ਕਾਲ ਯੁਗ ਦੇ ਸਮੇਂ ਪਿਆਨ ਕਸੀ ਦੁਖੀਆਂ ਦੇ ਦਰਦ ਨਿਵਾਰਨ ਲਈ ਹੱਥ ਧਰਮ ਤਰਾਜੂ ਫੜ ਕੇ ਤੇ ਆਏ ਗੁਰ ਜਗਤ ਸੁਧਾਰਨ ਲਈ ਜੁਲਮਾਂ ਦੇ ਬਲ ਦੇ ਪਾਠ ਵਿੱਚੋਂ ਜਦ ਮੱਛ ਦੇ ਭੰਬੜ ਠਾਰਗੇ ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਤੇ ਬਤਾ ਦੇ ਰਾਜ ਦਲਾਰੇ ਨੂੰ ਕਾਣ ਜੁਗ ਦੇ ਸਮੇਂ ਭਿਆਨਕ ਸੀ ਦੁਖੀ ਆਦੇ ਦਰਦ ਨਿਵਾਰਨ ਲਈ ਹੱਥ ਧਰਮ ਤਰਾਜੂ ਫੜ ਕੇ ਤੇ ਆਏ ਗੁਰ ਜਗਤ ਸੁਧਾਰਨ ਲਈ ਜ਼ੁਲਮਾਂ ਦੇ ਬਲ ਦੇ ਪੱਠ ਵਿੱਚੋਂ ਜਦ ਮਜਦੇ ਭੰਬੜ ਠਾਰੇ ਤੂੰ ਲਖਵਾਰੀ ਮੈਂ ਪਰਨਾਮ ਕਰਾਂ ਤ੍ਰਿਪਤਾ ਦੇ ਰਾਜ ਦਲਾਰੇ ਨੂੰ ਚੌਕ ਆਉਂਦਾ ਸੀ ਜਦ ਵਾੜ ਖੇਤ ਨੂੰ ਖਾ ਰਹੀ ਸੀ ਨਾ ਰਾਖਾ ਧਰਮ ਨਿਭਾਉਂਦਾ ਸੀ ਪਾਪਾਂ ਦੀ ਦੱਬੀ ਧਰਤ ਉਤੋਂ ਜ਼ੁਲਮਾਂ ਦੇ ਭਾਰ ਉਤਾਰੇ ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਕਾਲ ਯੁਗ ਦੇ ਤਾਰਨਹਾਰੇ ਨੂੰ ਆ ਆਬ ਡਿਠਾ ਖੁਦ ਘਰ ਜਾ ਨੂੰ ਜੋ ਕਰਦੇ ਪੈ ਅਲਗਰ ਜੀ ਜਿੰਨਾ ਧਾਰਿਆ ਰੂਪ ਕਸਾਈਆਂ ਦਾ ਬਣ ਧਰਮੀ ਕਰਦੇ ਮਰਜੀ ਨੇ ਹਰਿ ਸ਼ੁਮਾ ਦਾ ਤਾਂ ਗਿਆਨ ਦਿਆਂ ਮਰਿ ਸ਼ੁਮਾ ਦਾ ਤਾਂ ਗਿਆਨ ਦਿਆਂ ਲੱਖਾਂ ਦੇ ਜਨਮ ਸਵਾਰੇ ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਤ੍ਰਿਪਤਾ ਦੇ ਰਾਜ ਦਲਾਰੇ ਨੂੰ ਪੰਡਤ ਜੋ ਮੁੱਲਾ ਕਾਜੀ ਸੀ ਪਰਮਾ ਦੇ ਵਹਿਣੀ ਵਹਿ ਗਏ ਜਾਏ ਮਾਨਵਤਾ ਦਾ ਹਾਨੀ ਹੈ ਲਾ ਹੱਥ ਚਰਨਾ ਤੇ ਕਹਿ ਗਏ ਜਾ ਇਹ ਸਾਂਝਾ ਦਰਦ ਦੁਖੀਆਂ ਦਾ ਗਲ ਲਾਵੇਗਾ ਦਰਕਾਰੇ ਨੂੰ ਲਖਵਾਰੀ ਮੈਂ ਪਰਨਾਮ ਕਰਾਂ ਕਲ ਜੁਗੜੇ ਤਾਰਨ ਹਾਰੇ ਨੂੰ ਈ ਹਮ ਜਾ ਗਉ ਸਫਕੀਰਾ ਨੂੰ ਤੂੰ ਸੱਚ ਦਾ ਰਾਹ ਦਿਖਲਾ ਦਤਾ ਗੈਰ ਰਿਸ਼ਵਤ ਖੋਰ ਫਰੇਬੀਆਂ ਨੂੰ ਅਮਲਾਂ ਦੇ ਰਾਹੇ ਪਾ ਦਿੱਤਾ ਈ ਰਾਜਨਮ ਅਮੋਲਕ ਹੈ ਸਤ ਝੂਠ ਦੇ ਕਰੇ ਨਤਾਰੇ ਨੂੰ ਲਖਵਾਰੀ ਮੈਂ ਪਰਨਾਮ ਕਰਾਂ ਤੇਰੇ ਬਤਾ ਦੇ ਰਾਜਦਲਾਰੇ ਨੂੰ ਕਿਤੇ ਸਾਥ ਬਣਾਤਾ ਚੋਰਾ ਨੂੰ ਕਿਤੇ ਸਾਥ ਬਣਾਤਾ ਚੋਰਾ ਨੂੰ ਠੱਗਾ ਨੂੰ ਸੰਤ ਬਣਾਇਆ ਹੈ ਕਰ ਮਿੱਠੇ ਰੀਠੇ ਕੌੜਿਆਂ ਨੂੰ ਅੱਕਾਂ ਨੂੰ ਅੰਬ ਲਗਾਇਆ ਹੈ ਕਿਹਦੇ ਮਾਣ ਤੋੜਦਾ ਵਲੀਆਂ ਦਾ ਕਿਹਦੇ ਮਾਣ ਤੋੜਦਾ ਵਲੀਆਂ ਦਾ ਕਿਹਦੇ ਤਬੇ ਕੜਾ ਥਾਰੇ ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਕਲ ਯੁਗ ਦੇ ਤਾਰਨਹਾਰੇ ਨੂੰ ਕਿਤੇ ਆਖਿਆ ਜਾ ਬਰਬਾਬਰ ਨੂੰ ਕਿਤੇ ਹੈਂਕੜ ਨੂੰ ਦਰਕਾਰ ਦਿੱਤਾ ਤੂੰ ਮਾਣ ਬਖਸ਼ ਕੇ ਕਿਰਤੀ ਨੂੰ ਵੇ ਲੜਦੇ ਤਾਈਂ ਨਕਾਰ ਦਿੱਤਾ ਮਨ ਕੇ ਸਿੱਧੂ ਪ੍ਰਗਟ ਦੇ ਲੱਖਾਂ ਹੀ ਬਿਗਨਨਵਾਰੇ ਤੂੰ ਲਖਵਾਰੀ ਮੈਂ ਪ੍ਰਣਾਮ ਕਰਾਂ ਤੇਰੇ ਪਤਾਰੇ ਰਾਜਦਲਾ